ਜਿਹੜੇ ਆਪਣੇ ਹੜ੍ਹ ਆਏ ਸੀਗੇ Panjab ਦੇ ਵਿੱਚ, ਉਹਨਾਂ ਵਾਸਤੇ ਸਾਡੇ ਛੋਟੇ ਵੀਰ ਅਮਰੀਕ ਸਿੰਘ ਆਸਟਰੀਆ, ਸਨ ਆਫ ਸਰਦਾਰ ਜੀਤ ਸਿੰਘ, ਉਹਨਾਂ ਨੇ 1 ਲੱਖ ਰੁਪਈਏ ਦੀ ਸੇਵਾ ਭੇਜੀ ਸੀ ਹੜ੍ਹ ਪੀੜਤਾਂ ਵਾਸਤੇ। ਤੋ ਉਹ ਪੈਸੇ ਉਦੋਂ ਦੇ ਆਪਣੇ ਸਰਦਾਰ ਮਲਕੀਤ ਸਿੰਘ ਦੇ ਕੋਲ ਹੀ ਪਏ ਸੀ ਤੇ ਹੁਣ ਇਹਨਾਂ ਦਾ ਕੰਟੈਕਟ ਹੋਇਆ ਸੀ ਖਾਲਸਾ ਏਡ ਵਾਲਿਆਂ ਨਾਲ, ਤੇ ਉਹ ਇੱਧਰ ਤਰਨਤਾਰਨ ਦੇ ਘੜੁੰਮ ਪਿੰਡ, ਜਿੱਥੇ ਨਾ ਇਹ ਜ਼ਮੀਨਾਂ ਪੱਧਰੀਆਂ ਕਰਦੇ ਆ, ਤੇ ਅੱਜ ਉਸ 1 ਲੱਖ ਰੁਪਈਏ ਦਾ diesel ਲੈ ਕੇ ਆਏ ਸੀ ਇੱਥੇ। ਤੇ ਉਹ diesel 1 ਲੱਖ ਰੁਪਈਏ ਦਾ ਆਇਆ ਸੀ 1131 ਲੀਟਰ। ਤੇ ਉਹ ਅਸੀਂ ਇਹਨਾਂ ਨੂੰ ਦੇ ਚੱਲੇ ਆ, ਭਾਈ ਸਾਹਿਬ ਹੁਣਾਂ ਨੂੰ, ਖਾਲਸਾ ਏਡ ਵਾਲਿਆਂ ਨੂੰ। ਤੇ ਬਹੁਤ ਵਧੀਆ ਕੰਮ ਕਰ ਰਹੇ ਇਹ, ਲੋਕਾਂ ਦੀਆਂ ਜ਼ਮੀਨਾਂ ਨੂੰ ਪੱਧਰੀਆਂ ਕਰਕੇ ਤੇ ਬੀਜ ਲਿਆਣ ਕੇ ਤੇ ਕਣਕਾਂ ਬਿਜਾ ਰਹੇ ਆ। ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਬਹੁਤ ਸੇਵਾ ਕਰ ਰਹੇ ਆ। ਤੇ ਹੋਰ ਵੀ ਗਰੁੱਪ ਵਾਲੇ ਕਿਸੇ ਵੀਰ ਨੇ, NRI ਨੇ ਸੇਵਾ ਕਰਨੀ ਹੋਵੇ ਤਾਂ ਜ਼ਰੂਰ ਕੰਟੈਕਟ ਕਰ ਸਕਦਾ ਆ। ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।